ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਵਹਿੜਾਂ ਵਾ, ਸਾਰੇ ਸੂਏ ਸਵਾਏ ਪਸ਼ੂ। ਤੇ ਆਪਾਂ ਪਹੁੰਚੇ ਹਾਂ ਵੀਰ ਗੁਰਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ।
ਵਧੀਆ ਚਾਹੀਦਾ। ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਵੀਰ ਜੀ, ਮੇਰਾ ਨਾਮ ਗੁਰਜੀਤ ਸਿੰਘ ਹੈ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਆ। ਮੋਬਾਈਲ ਨੰਬਰ ਸਤਾਸੀ ਦੋ ਉਨਾਹਠ ਤੀਹ ਅੱਠ ਬਾਰਾਂ।
ਠੀਕ ਹੈ ਜੀ। ਤੇ ਬਾਈ ਆ ਦੱਸਿਓ ਪਹਿਲੇ ਨੰਬਰ ਤੇ ਨੀਲੀ ਰਾਵੀ ਕਿੰਨਵਾਂ ਸੂਆ ਸੂਈ ਆ?
ਇਹਦਾ ਵੀਰ ਜੀ ਪਹਿਲਾ ਸੂਆ, ਚੌਗੀ ਮੂੰਹ ਦੇ।
ਠੀਕ ਆ, ਲਓ ਜੀ ਚਾਰ ਦੰਦ ਝੋਟੀ, ਪਹਿਲਾ ਸੂਆ। ਬਈ ਕਿੰਨਾ ਕੁ ਇਸ ਟਾਈਮ ਦੁੱਧ ਕਿ ਜਾਂ ਬੌਲੇ ਚ ਆ ਜੇ?
ਇਹਦੇ ਕੋਲ ਵੀਰ ਜੀ ਇਸ ਟਾਈਮ ਦੁੱਧ ਹੋਊਗਾ ਦਸ ਕਿਲੋ, ਅਜੇ ਛੇ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ। ਲਓ ਜੀ ਦਸ ਲੀਟਰ ਦੁੱਧ ਇਸ ਟਾਈਮ ਤਿਆਰ ਆ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਚੱਡਾ ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਤੇ ਥਣ ਵੀ ਜਿਹੜਾ ਨੋਕ ਵਾਲਾ ਕੱਲਾ ਕੱਲਾ ਲੱਗਾ ਪਿਆ ਵਾ। ਬਾਈ ਕਿੰਨਾ ਕੁ ਭਰੀ ਜਾਊ ਦੁੱਧ ਇਹ?
ਦੁੱਧ ਵੀਰ ਜੀ ਇਹ ਭਰੂਗੀ ਤੇਰਾਂ ਚੌਦਾਂ ਕਿਲੋ ਪਹਿਲਾਂ ਹੀ।
ਅੱਛਾ ਜੀ। ਲਓ ਜੀ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਪਹਿਲਾਂ ਨੇ ਭਰ ਜਾਣਾ ਵਾ, ਬਾਕੀ ਚੱਡੇ ਦਾ ਤੁਸੀਂ ਹਿਸਾਬ ਲਾ ਸਕਦੇ ਜੇ। ਤੇ ਥਣ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਮੌਕੇ ਤੇ ਜਿਹੜਾ ਦਸ ਲੀਟਰ ਦੁੱਧ ਤਿਆਰ। ਤੇ ਜਵਾਕ ਬਾਈ ਪਿੱਛੇ ਦੇ ਕੀ ਆ?
ਫੀਮੇਲ ਕਾਫ ਹੈ।
ਲਓ ਜੀ ਫੀਮੇਲ ਕਾਫ ਆ ਗਿਆ ਜੀ ਪਿੱਛੇ। ਤੇ ਬਾਈ ਇਹਦਾ ਰੇਟ
ਇਹਦਾ ਰੇਟ ਵੀਰ ਜੀ ਬਿਆਸੀ ਹਜ਼ਾਰ ਕਰਦੇ।
ਅੱਗੇ ਹੋ।
ਵੀਰ ਜੀ ਮੁੱਲ ਬਿਆਸੀ ਹਜ਼ਾਰ ਕਰਦੇ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ
ਹਾਂ ਨਾ ਵੀਰ ਜੀ ਅੱਸੀ ਦੀ ਦੇ ਦਾਂਗੇ।
ਅੱਸੀ ਦੀ?
ਹਾਂਜੀ।
ਠੀਕ ਆ, ਲਓ ਜੀ ਅੱਸੀ ਹਜ਼ਾਰ ਦੀ ਸੱਜਰ ਸੂਈ ਨੋਈ ਨੀਲੀ ਰਾਵੀ। ਤੇ ਬਾਈ ਦੂਜੇ ਨੰਬਰ ਤੇ ਫਿਰ ਕਿਵੇਂ ਆ ਗਈ ਵੈੜ?
ਦੂਜੇ ਨੰਬਰ ਤੇ ਵੀਰ ਜੀ ਫੇਰ ਪਹਿਲਾਂ ਵੈੜ ਆ ਗਈ, ਚੌਗੀ ਮੂੰਹ ਵਾਲੀ।
ਇਹ ਦੰਦ, ਇਹ ਵੀ ਚਾਰ ਦੰਦ।
ਹਾਂਜੀ।
ਲਓ ਜੀ ਇਹ ਵੀ ਚਾਰ ਦੰਦ ਵੈੜ ਆ ਗਈ, ਇਹਦੇ ਪਹਿਲਾ ਹੀ ਸੂਆ ਵੀ ਕਰਮ ਵਾਲੀ ਦਾ। ਇਹ ਕੋ ਬਾਈ ਕਿੰਨਾ ਦੁੱਧ ਆ ਇਸ ਟਾਈਮ?
ਇਹਦੇ ਕੋਲ ਵੀਰ ਜੀ ਦੁੱਧ ਗਿਆਰਾਂ ਕਿਲੋ।
ਠੀਕ ਆ, ਲਓ ਜੀ ਗਿਆਰਾਂ ਲੀਟਰ ਦੁੱਧ ਇਹਦੇ ਕੋਲ ਇਸ ਟਾਈਮ ਤਿਆਰ ਆ ਤੇ ਕੱਦ ਵਜਨ ਜਿਹੜਾ ਇਹਦਾ ਚੰਗਾ ਵਾ। ਇਹ ਬਾਈ ਕਿੰਨਾ ਕੁ ਭਰੂਗੀ ਦੁੱਧ?
ਇਹ ਵੀ ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਭਰੂਗੀ।
ਅੱਛਾ ਜੀ। ਲਓ ਜੀ ਚੌਦਾਂ ਪੰਦਰਾਂ ਲੀਟਰ ਦੁੱਧ ਭਰੂਗੀ ਤੇ ਥਣ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਵਾ। ਇਹਦੇ ਪਿੱਛੇ ਬਾਈ ਜਵਾਕ ਕੀ ਆ ਗਿਆ?
ਇਹਦੇ ਪਿੱਛੇ ਮੇਲ ਕਾਫ ਜੋ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਤੇ ਇਹਦਾ ਬਾਈ ਮੁੱਲ ਫਿਰ ਕੀ ਕਰਨਾ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ, ਬਾਕੀ ਠੰਡੀ ਖਾਣਾ।
ਅੱਛਾ ਜੀ, ਤਾਂ ਠੀਕ ਆ। ਲਓ ਜੀ ਸੀਲਿੰਗਾਂ ਤੁਸੀਂ ਚੈੱਕ ਕਰ ਸਕਦੇ। ਇਹ ਵੀ ਹਾਂ ਨਾ ਬਾਈ ਕਿੰਨੇ ਦੀ?
ਇਹ ਹਾਂ ਨਾ ਵੀਰ ਜੀ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਐ ਨੂੰ ਕਰਿਓ ਮੂੰਹ। ਕਿੰਨੇ ਦੀ ਦੇਣੀ?
ਅਠੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਲਓ ਜੀ ਅਠੱਤੀ ਹਜ਼ਾਰ ਦੀ। ਬਾਕੀ ਮੌਕੇ ਤੇ ਕਰ ਦਿਓ ਮਾਨਤਾਨ।
ਹਾਂਜੀ, ਕੋਈ ਨਾ ਮੌਕੇ ਤੇ ਹੋ ਜੂ।
ਠੀਕ ਆ ਜੀ। ਤੇ ਬਾਈ ਤੀਜੇ ਨੰਬਰ ਤੇ ਵੜ ਕਿਵੇਂ ਆ?
ਤੀਜੇ ਨੰਬਰ ਤੇ ਵੀਰ ਜੀ ਇਹਦਾ ਦੂਸਰਾ ਸੂਆ ਹੈ।
ਅੱਛਾ ਜੀ।
ਇਹਦੇ ਥੱਲੇ ਦੁੱਧ ਚੌਦਾਂ ਕਿਲੋ ਹੋਊਗਾ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਦਸ ਬਾਰਾਂ ਦਿਨ।
ਠੀਕ ਆ, ਲਓ ਜੀ ਦਸ ਤੋਂ ਬਾਰਾਂ ਦਿਨ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਐਨ ਫਾਰਮ ਵਾਲੀ ਵਹਿੜ ਆ।
ਇਹਦੇ ਕੋਲ ਕਿੰਨਾ ਇਸ ਟਾਈਮ ਦੁੱਧ?
ਚੌਦਾਂ ਕਿਲੋ ਹੋਊਗਾ।
ਠੀਕ ਆ, ਲਓ ਜੀ, ਚੌਦਾਂ ਲੀਟਰ ਇਸ ਟਾਈਮ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਇਹ ਬਾਈ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੀਰ ਜੀ ਦੁੱਧ ਭਰੂ ਸੋਲਾਂ ਸਤਾਰਾਂ ਕਿਲੋ।
ਠੀਕ ਆ, ਲਓ ਜੀ, ਸੋਲਾਂ ਤੋਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ। ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ। ਤੇ ਇਹਦੇ ਪਿੱਛੇ ਭਾਜੀ ਜਵਾਕ ਮੇਲ?
ਇਹਦੇ ਵਿੱਚ ਮੇਲ ਕਾਫ।
ਠੀਕ ਆ ਜੀ, ਮੇਲ ਕਾਫ ਜਿਹਦੇ ਪਿੱਛੇ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਠੀਕ ਆ, ਲਓ ਜੀ, ਚੈੱਕ ਕਰ ਸਕਦੇ। ਬਾਕੀ ਸੀਲੀਆਂ ਸੂਲੀਆਂ ਵੀ ਕਾਫੀ ਆ ਗਈਆਂ। ਤੇ ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ।
ਅੱਛਾ ਜੀ, ਇਹ ਵੀ ਹਾਂ ਨਾ
ਇਹ ਹਾਂ ਨਾ ਸੰਤਾਲੀ ਦੇ ਦਾਂ।
ਸੰਤਾਲੀ ਦੀ?
ਹਾਂਜੀ, ਨਹੀਂ ਥੋੜਾ ਬਹੁਤਾ ਫੋਨ ਤੇ।
ਹੋਰ ਕਰ ਦਈਏ? ਫੋਨ ਤੇ ਕਰਾਂਗੇ।
ਹਾਂਜੀ।
ਠੀਕ ਆ, ਲਓ ਜੀ, ਬਾਈ ਕਹਿੰਦਾ ਕਿ ਫੋਨ ਤੇ ਕਰ ਦਾਂਗੇ ਮਾਣ ਤਾਣ। ਤੇ ਬਾਈ ਆਹ ਕਿਵੇਂ ਆ ਗਈ ਮੈਂ?
ਇਹਦਾ ਸੂਆ ਵੀਰ ਜੀ ਤੀਸਰਾ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੋ ਪੰਦਰਾਂ ਕੁ ਦਿਨ।
ਜਵਾਕ?
ਇਹਦੇ ਪਿੱਛੇ ਮੇਲ, ਹਾਂ, ਉਹ ਫੀਮੇਲ ਦਾ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ, ਇਹ ਤੀਸਰਾ ਸੂਆ ਸੂਈ ਯਾਰ। ਬਾਈ ਦੁੱਧ ਇਹਦੇ ਕੋ?
ਇਹਦੇ ਕੋਲ ਦੁੱਧ ਵੀਰ ਜੀ ਤੇਰਾਂ ਕਿਲੋ ਹੋਊਗਾ।
ਅੱਛਾ ਜੀ, ਲਓ ਜੀ, ਤੇਰਾਂ ਲੀਟਰ ਇਸ ਟਾਈਮ ਦੁੱਧ ਤਿਆਰ ਹੈ ਇਹਦੇ ਕੋਲ ਤੇ ਸੂਆ ਤੀਸਰਾ ਤੇ ਹੈ ਵੀ ਸਿੰਗਲ ਹੱਡੀ ਆ। ਤੇ ਮੀਣੀ ਆ ਗਈ ਬਾਈ?
ਹਾਂਜੀ ਵੀਰ ਜੀ।
ਸਿੰਗਲ ਦੇ?
ਨਹੀਂ, ਸਿੰਘ ਨਹੀਂ ਹੈਗੇ।
ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਬਾਕੀ ਐਨ ਜੈਡ ਬਲੈਕ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ। ਸੂਆ ਤੀਸਰਾ ਤੇ ਮੀਣੀ ਆ ਗਈ ਆ। ਤੇ ਬਾਕੀ ਚੰਮ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਐਨ ਐਚ ਐਫ ਗਾਂ ਵਰਗਾ ਲੱਗਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ ਗਿਆ, ਕੱਲਾ ਕੱਲਾ ਥਣ ਲੱਗਾ। ਤੇ ਇਹ ਭਾਜੀ ਕਿੰਨਾ ਕੁ ਭਰੂ ਦੁੱਧ?
ਇਹ ਵੀਰ ਜੀ ਦੁੱਧ ਭਰੂ ਪੰਦਰਾਂ ਕਿਲੋ।
ਅੱਛਾ ਜੀ, ਲਓ ਜੀ, ਮਿਲਕ ਵੈਨ ਦਿਖਾਵਾਂਗੇ ਲਾਗੇ ਤੋਂ, ਐਨ ਪੈਪਾਂ ਲੱਗੀਆਂ ਪਈਆਂ ਤੇ ਪੰਦਰਾਂ ਲੀਟਰ ਦੁੱਧ ਭਰੂਗੀ। ਚਲੋ ਕੋਈ ਬਾਕੀ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ 'ਚ ਆ। ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਆ ਤੇ ਥਣਾਂ ਦਾ ਸਾਈਜ਼ ਕਿਆ ਵੀ ਚੈੱਕ ਕਰ ਸਕਦੇ ਤੁਸੀਂ। ਇਹਦਾ ਭਾਜੀ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਪਝੱਤਰ ਹਜ਼ਾਰ।
ਅੱਛਾ ਜੀ, ਹਾਂ ਨਾ ਕਰ ਦਈਏ ਕਿ ਮਾਣ ਤਾਣ ਨਹੀਂ?
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਹਾਂਜੀ, ਦੇ ਦਾਂਗੇ ਤਿਹੱਤਰ ਹਜ਼ਾਰ ਦੀ।
ਪਚੱਤਰ ਦੀ? ਹੋਰ ਛੱਡ ਦਈਏ ਯਾਰ?
ਹਾਂਜੀ, ਹੋਰ ਕੋਈ ਨਾ, ਦੋ ਹੀ ਛੱਡ ਦਿੰਦੇ।
ਇਕੱਤਰ?
ਹਾਂਜੀ, ਕੋਈ ਨਾ, ਪੂਰੀ ਕਰ ਲਾ।
ਫਿਰ ਪੂਰੇ ਕਰ ਦਈਏ ਤੇ? ਲਓ ਜੀ, ਪੂਰੇ ਸੱਤਰ ਹਜ਼ਾਰ ਦੀ ਸੱਜਰ ਸੂਈ, ਚੌਦਾਂ ਪੰਦਰਾਂ ਲੀਟਰ ਵਾਲੀ ਆ। ਬਾਕੀ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਕਹਿਣਾ ਭਾਜੀ ਕੁਝ?
ਨਹੀਂ।
ਠੀਕ ਹੈ ਭਾਈ ਕਹਿੰਦਾ ਕਿ ਹੁਣ ਨਹੀਂ ਕਹਿਣਾ ਕੋਈ। ਤੇ ਚੈੱਕ ਕਰ ਸਕਦੇ ਬਾਕੀ ਤੁਸੀਂ, ਵਹਿੜਾਂ ਵੀ ਚੰਗੀਆਂ ਵਾ। ਤੇ ਝੋਟੀ ਦਿਖਾਉਂਦੇ ਫੇਰ ਆਪਾਂ ਨੀਲੀ ਰਾਵੀ ਦੀ, ਪਹਿਲਾ ਸੂਆ ਸੂਈ ਆ। ਬਾਈ ਖੋਲ ਕੇ ਇੱਕ ਫੇਰ ਤੋਰ ਦੇ।
ਲਓ ਜੀ, ਚੈੱਕ ਕਰ ਸਕਦੇ ਜੀ, ਪਿਓਰ ਨੀਲੀ ਰਾਵੀ ਦੀ ਆ ਗਈ। ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਐਨ, ਹਵਾਨੇ ਤੱਕ ਹੀ ਡੱਬ ਡੁੱਬ ਆ ਗਏ ਆ ਤੇ ਸੂਲ ਤੇ ਵੀ ਨਿਸ਼ਾਨੀ ਆ ਗਈ ਆ। ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ, ਬਾਕੀ ਚੱਡਾ ਵੀ ਦੱਸਦਾ ਕਿ ਭਰੂਗੀ ਦੁੱਧ। ਮੂੰਹੋਂ ਚਾਰ ਦੰਦ, ਕਰੋ ਜੀ ਚੈੱਕ। ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।